ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਾਰੀਅਲ ਬਾਰੇ ਗੱਲ ਕਰਾਂਗੇ ਕਿ ਕਿਸ ਤਰੀਕੇ, ਕਿਸ ਵਿਧੀ ਦੇ ਨਾਲ guruduwarasahib ਵਿੱਚ ਨਾਰੀਅਲ ਭੇਟ ਕਰਨਾ ਚਾਹੀਦਾ ਹੈ ਅਤੇ ਇਸ ਦਾ ਸਾਨੂੰ ਕੀ ਫਲ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਇਤਿਹਾਸਿਕ ਸਾਖੀਆਂ ਮਨੁੱਖ ਦੀ ਜ਼ਿੰਦਗੀ ਬਦਲ ਦਿੰਦੀਆਂ ਨੇ। ਉਹਨਾਂ ਵਿੱਚੋਂ ਆਪਾਂ ਅੱਜ ਇੱਕ ਸਿੱਖ ਇਤਿਹਾਸ ਦੀ ਸਾਖੀ ਬਾਰੇ ਗੱਲ ਕਰਦੇ ਹਾਂ। ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ ਤਾਂ ਬਾਬਾ ਬੁੱਢਾ ਜੀ ਨੇ ਤਿਲਕ ਲਗਾਇਆ, ਫਿਰ ਇੱਕ ਨਾਰੀਅਲ ਤੇ ਪੰਜ ਪੈਸੇ ਗੁਰੂ ਜੀ ਦੀ ਪਰਿਕਰਮਾ ਕਰਕੇ ਤੇ ਰੱਖ ਦਿੱਤੇ। ਪਰਿਕਰਮਾ ਕਰਕੇ ਮੱਥਾ ਟੇਕਿਆ, ਗੁਰਤਾ ਗੱਦੀ ਦੀ ਦਾਤ ਜਿਹੜੀ ਸੀ ਉਹ ਬਖਸ਼ੀ। ਪੰਜ ਪੈਸੇ ਦਾ ਭਾਵ ਇੱਥੇ ਕਈ ਹੈ। ਉਸ ਤੋਂ ਪਹਿਲਾਂ ਸਾਰਿਆਂ ਦੇ ਮਨ ਵਿੱਚ ਸਵਾਲ ਆਇਆ ਹੋਵੇਗਾ ਕਿ ਪੰਜ ਪੈਸੇ ਕਿਉਂ ਰੱਖੇ ਤੇ ਨਾਲ ਨਾਰੀਅਲ ਹੀ ਕਿਉਂ ਰੱਖਿਆ। ਮਨ ਵਿੱਚ ਆਉਂਦਾ ਵੀ ਹੈ ਕਿ ਸਵਾ ਰੁਪਈਆ, ਦੋ, ਢਾਈ ਜਾਂ ਪੰਜ ਰੁਪਈਏ ਵੀ ਰੱਖ ਸਕਦੇ ਸੀ, ਪੰਜ ਪੈਸੇ ਹੀ ਕਿਉਂ ਰੱਖੇ ਨੇ? ਇੱਥੇ ਸੰਗਤ ਜੀ ਪੰਜ ਪੈਸੇ ਦਾ ਭਾਵ ਹੈ ਸਾਰੀ ਮਾਇਆ, ਸਾਰੀ ਸ੍ਰਿਸ਼ਟੀ ਦੀ ਮਾਇਆ ਤੁਹਾਨੂੰ ਭੇਟ ਕਰ ਦਿੱਤੀ ਹੈ, ਅਰਪਣ ਕਰ ਦਿੱਤੀ ਹੈ, ਤੇ ਨਾਰੀਅਲ ਦਾ ਭਾਵ ਹੈ ਕਿ ਆਪਣਾ ਸਿਰ ਹੀ ਤੁਹਾਡੇ ਅੱਗੇ ਰੱਖ ਦਿੱਤਾ ਹੈ। ਜਦੋਂ ਪਾਤਸ਼ਾਹ ਜੀ ਨੇ ਆਪਣੇ ਛੇਵੇਂ ਪੁੱਤ ਨੂੰ ਕਿਹਾ, ਆਓ ਪਾਤਸ਼ਾਹ ਜੀ ਨੂੰ ਮੱਥਾ ਟੇਕੋ, ਉਹ ਅੱਗੇ ਆਏ, ਮੱਥਾ ਟੇਕਿਆ। ਉਹਨਾਂ ਪੰਜ ਵਾਰ ਕਿਹਾ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇੰਨੀ ਸ਼ਰਧਾ ਨਾਲ ਕਿਹਾ ਤੇ ਮੱਥਾ ਟੇਕਿਆ ਕਿ ਗੁਰੂ ਅਮਰਦਾਸ ਜੀ ਕਹਿੰਦੇ, ਪੁੱਤ, ਲੋਕਾਂ ਦੀਆਂ ਤਾਂ ਇੱਕੀ ਕੁਲਾਂ ਤਰਦੀਆਂ ਨੇ, ਤੇਰੀਆਂ ਬਤਾਲੀ ਤਰਨਗੀਆਂ, ਤੈਨੂੰ ਸਿੱਖੀ ਦੀ ਪਦਵੀ ਦਿੰਨੇ ਆ। ਗੁਰੂ ਰਾਮਦਾਸ ਜੀ ਉਸ ਸਮੇਂ ਆਸਣ ਤੋਂ ਖੜੇ ਹੋ ਗਏ, ਹੱਥ ਜੋੜ ਬੜੀ ਨਿਮਰਤਾ ਨਾਲ ਕਿਹਾ, ਸੱਚੇ ਪਾਤਸ਼ਾਹ ਜੀ, ਛੋਟੇ ਹੁੰਦੇ ਤੋਂ ਮੈਂ ਇੱਥੇ ਸੇਵਾ ਕਰ ਰਿਹਾ ਸੀ, ਕਦੇ ਲੰਗਰ ਦੀ ਤੇ ਕਦੇ ਟੋਕਰੀ ਢੋ ਰਿਹਾ ਸੀ। ਮਨ ਦੀ ਇੱਛਾ ਸੀ ਕਿ ਮੈਂ ਸਿੱਖੀ ਪ੍ਰਾਪਤ ਕਰਨੀ ਹੈ। ਪਾਤਸ਼ਾਹ ਮੈਨੂੰ ਸਿੱਖੀ ਨਹੀਂ ਦਿੱਤੀ ਤੁਸੀਂ, ਮੈਂ ਸੇਵਾ ਕੀਤੀ ਕਿ ਮੈਂ ਸਿੱਖ ਵੀ ਨਹੀਂ ਬਣਿਆ। ਤਾਂ ਗੁਰੂ ਅਮਰਦਾਸ ਜੀ ਕਿਹਾ, ਅਸੀਂ ਹੁਣ ਬਚਨ ਨਹੀਂ ਕਰਨਾ, ਤੁਸੀਂ ਗੁਰਤਾ ਗੱਦੀ ਦੇ ਮਾਲਕ ਹੋ, ਤੁਸੀਂ ਉੱਥੇ ਬਿਰਾਜਮਾਨ ਹੋਵੋ। ਇੰਨੀ ਸਿੱਖੀ ਜਿਹੜੀ ਹੈ ਪ੍ਰੀਤ ਤੁਹਾਡੀ ਤੜਪ ਸੀ। ਸਿੱਖ ਦਾ ਭਾਵ ਹੈ ਸਿੱਖਦੇ ਰਹਿਣਾ ਤੇ ਗੁਣਾਂ ਦਾ ਧਾਰਨੀ ਬਣਨਾ। ਗੁਣਾਂ ਦੇ ਧਾਰਨੀ ਦੇ ਉੱਪਰ ਹੀ ਪਾਤਸ਼ਾਹ ਹਮੇਸ਼ਾ ਮਿਹਰ ਕਰਦੇ ਨੇ। ਜਿਸ ਮਨੁੱਖ ਅੰਦਰ ਹਮੇਸ਼ਾ ਸਿੱਖਣ ਦੀ ਲਾਲਸਾ ਹੁੰਦੀ ਹੈ, ਦੁਨੀਆ ਦੀ ਕੋਈ ਸ਼ੈ ਉਸ ਨੂੰ ਹਰਾ ਨਹੀਂ ਸਕਦੀ। ਆਪਣੀ ਆਦਤ ਹੈ, ਆਪਾਂ ਵੀ ਗੁਰੂ ਘਰੇ ਜਾ ਕੇ ਮੰਗਦੇ ਹੀ ਰਹਿੰਦੇ ਹਾਂ।
ਉਦਾਹਰਨ ਨਾਲ ਸਮਝਾਉਂਦੇ ਨੇ। ਕਹਿੰਦੇ ਮੰਨ ਲਓ ਆਪਣੇ ਤਿੰਨ ਜਵਾਕ ਹੋਣ, ਇੱਕ ਬਾਹਲਾ ਖਰਚੀਲਾ ਹੋਵੇ, ਉਸ ਨੂੰ ਪੰਜ ਹਜ਼ਾਰ ਦਿੱਤਾ ਤਾਂ ਉਹ ਹੋਰ ਮੰਗੇ। ਆਪਾਂ ਉਸ ਨੂੰ ਕਹਿੰਦੇ ਹਾਂ ਵੀ ਤੂੰ ਇਸੇ ਵਿੱਚੋਂ ਸਾਰ ਲੈ, ਜਾਂ ਕਈ ਵਾਰੀ ਹੋਰ ਦੇ ਵੀ ਦਿੰਨੇ ਆ। ਦੂਜੇ ਜਵਾਕ ਨੂੰ ਵੀ ਓਨੇ ਹੀ ਦਿੱਤੇ ਤੇ ਉਸਨੇ ਕੁਝ ਨਾ ਲਿਆਂਦਾ, ਉਹ ਉਵੇਂ ਹੀ ਪੈਸੇ ਜਿਹੜੇ ਸੀ ਉਹ ਵਾਪਸ ਲੈ ਕੇ ਤੇ ਘਰ ਆ ਗਿਆ ਤੇ ਕਹਿੰਦਾ ਕਿ ਕੱਪੜੇ ਤਾਂ ਵੱਡੇ ਦੇ ਵੀ ਬਹੁਤ ਨੇ, ਮੈਂ ਉਹਨਾਂ ਵਿੱਚੋਂ ਹੀ ਕੋਈ ਪਾ ਲਵਾਂਗਾ। ਤੇ ਤੀਜੇ ਨੂੰ ਉਹਨੇ ਤਾਂ ਕੁਝ ਮੰਗਿਆ ਹੀ ਨਾ, ਤਾਂ ਬਸ ਸਭ ਤੋਂ ਪਹਿਲਾਂ ਆਪਾਂ ਉਸ ਦੀ ਹੀ ਫਿਕਰ ਕਰਦੇ ਹਾਂ ਜਿਹਨੇ ਕੁਝ ਮੰਗਣਾ ਹੀ ਨਹੀਂ ਹੁੰਦਾ, ਜਿਹੜਾ ਆਪਣੇ ਤੋਂ ਕੁਝ ਨਹੀਂ ਮੰਗਦਾ। ਤੇ ਆਪਾਂ ਨੂੰ ਇਹੀ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਉਸ ਨੂੰ ਦਈਏ ਕਿ ਬਾਕੀਆਂ ਨੇ ਤਾਂ ਮੰਗ ਹੀ ਲੈਣਾ ਹੈ। ਆਪਣਾ ਸਭ ਤੋਂ ਵੱਧ ਧਿਆਨ ਉਹਦੇ ਵੱਲ ਹੁੰਦਾ ਹੈ ਤੇ ਆਪਾਂ ਸਭ ਤੋਂ ਜ਼ਿਆਦਾ ਧਿਆਨ ਵੀ ਉਸੇ ਦਾ ਹੀ ਰੱਖਦੇ ਹਾਂ ਜੋ ਆਪਣੇ ਕੋਲੋਂ ਕੁਝ ਨਹੀਂ ਮੰਗਦਾ। ਜੋ ਹਰ ਸਮੇਂ ਮੰਗਦਾ ਹੈ ਉਹਦੇ ਉੱਤੇ ਆਪਾਂ ਗੁੱਸਾ ਵੀ ਹੋ ਜਾਂਦੇ ਹਾਂ। ਬਸ ਆਪਾਂ ਫਿਰ ਰੋਜ਼ ਮੰਗਦੇ ਹਾਂ ਕਿ ਪਾਤਸ਼ਾਹ ਤੂੰ ਸਾਨੂੰ ਦੁੱਖ ਦਿੱਤੇ ਨੇ, ਪਾਤਸ਼ਾਹ ਨੇ ਸਾਨੂੰ ਆਹ ਦਿੱਤਾ। ਸਾਧ ਸੰਗਤ ਜੀ, ਕਰਮ ਕਰੋ ਪਰ ਫਲ ਦੀ ਲਾਲਸਾ ਨਾ ਰੱਖੋ। ਫਲ ਦਾ ਫਲ ਦੀ ਫਿਕਰ ਤੁਸੀਂ ਪਰਮਾਤਮਾ ਤੇ ਛੱਡ ਦਿਓ, ਉਹ ਤੁਹਾਨੂੰ ਆਪੇ ਹੀ ਦੇ ਦੇਣਗੇ। ਕੋਈ ਵੀ ਦੁੱਖ ਹੈ, ਬਸ ਤੁਸੀਂ ਪਾਠ ਦੀ ਬਾਂਹ ਫੜ ਲਓ, ਵਾਹਿਗੁਰੂ ਤੁਹਾਨੂੰ ਸਭ ਦੁੱਖਾਂ ਤੋਂ ਪਾਰ ਕਰ ਦੇਣਗੇ। ਅੱਜ ਦੇ ਕਲਯੁੱਗ ਵਿੱਚ ਵਿਰਲਾ ਹੀ ਮਨੁੱਖ ਹੈ ਜਿਸ ਦੇ ਸਿਰ ਤੇ ਕਰਜ਼ਾ ਨਹੀਂ ਹੈਗਾ। ਹਰ ਮਨੁੱਖ ਦੀਆਂ ਅੱਜ ਆਪਣੀਆਂ ਲੋੜਾਂ ਨੇ, ਜਿਸ ਕਾਰਨ ਕਈ ਵਾਰ ਫਿਰ ਕਰਜ਼ਾ ਸਿਰ ਤੇ ਚੜ੍ਹ ਜਾਂਦਾ ਹੈ ਤੇ ਕਰਜ਼ਾ ਫਿਰ ਚਿੰਤਾ ਦਾ ਰੂਪ ਲੈ ਲੈਂਦਾ ਹੈ, ਮਨੁੱਖ ਨੂੰ ਅੰਦਰ ਹੀ ਅੰਦਰ ਖਾਈ ਜਾਂਦਾ ਹੈ। ਕਰਜ਼ੇ ਦੀ ਚਿੰਤਾ ਰਾਤ ਨੂੰ ਸੌਣ ਵੀ ਨਹੀਂ ਦਿੰਦੀ। ਸੰਗਤ ਜੀ, ਜੇਕਰ ਆਪਾਂ ਵਾਹਿਗੁਰੂ ਜੀ ਦੀ ਦੱਸੀ ਜੀਵਨ ਜਾਂਚ ਨਾਲ ਜਿਉਣਾ ਸਿੱਖ ਲਈਏ, ਫਿਰ ਇਹ ਪੋਸੀਬਲ ਹੀ ਨਹੀਂ ਕਿ ਆਪਣੇ ਸਿਰ ਤੇ ਕਰਜ਼ਾ ਚੜ੍ਹ ਜਾਵੇ। ਪਾਤਸ਼ਾਹ ਜੀ ਨੇ ਆਪਾਂ ਨੂੰ ਲਿਖ ਕੇ ਨਾਲ ਸਮਝਾਇਆ ਹੈ, ਪਰ ਇਹ ਗਲਤੀ ਆਪਾਂ ਕਿੱਥੇ ਕਰਦੇ ਪਏ ਆਂ? ਆਪਾਂ ਸਾਰੇ ਹੀ ਤਰੀਕੇ ਨੂੰ ਕਿਉਂ ਨਹੀਂ ਸਿੱਖਦੇ ਪਏ? ਆਪਾਂ ਵਾਹਿਗੁਰੂ ਜੀ ਦੇ ਦੱਸੇ ਅਨੁਸਾਰ ਜ਼ਿੰਦਗੀ ਕਿਉਂ ਨਹੀਂ ਜਿਉ ਰਹੇ? ਆਪਾਂ ਅੱਜ ਬਦੋ ਬਦੀ ਇੱਕ ਦੂਜੇ ਨੂੰ ਵੇਖ ਕੇ ਜਿਉਣ ਦੇ ਸਰਲ ਸਾਦਾ ਜੀਵਨ ਵਿੱਚ ਵਿਸ਼ਵਾਸ ਨਹੀਂ ਰੱਖਦੇ। ਆਪਾਂ ਮੱਧ ਵਰਗੀ ਲੋਕ ਫਿਰ ਕਰਜ਼ੇ ਦੇ ਭਾਰ ਹੇਠਾਂ ਆ ਜਾਂਦੇ ਹਾਂ। ਇਸ ਸਭ ਦਾ ਇਸ ਦਾ ਸਭ ਤੋਂ ਸੌਖਾ ਰਾਹ ਹੈ, ਮਨੁੱਖ ਹਮੇਸ਼ਾ ਵਾਹਿਗੁਰੂ ਜੀ ਦੇ ਦੱਸੇ ਮਾਰਗ ਦੇ ਉੱਤੇ ਚੱਲੇ, ਵਾਹਿਗੁਰੂ ਜੀ ਦੇ ਦੱਸੇ ਸੌਖੇ ਰਾਹ ਦੇ ਉੱਤੇ ਚੱਲੇ ਤੇ ਨਾਲ ਹੀ ਗੋਬਿੰਦੇ ਮੁਕੰਦੇ ਦਾ ਪਾਠ ਕਰਨਾ ਸ਼ੁਰੂ ਕਰ ਦਵੇ। ਗੋਬਿੰਦੇ ਮੁਕੰਦੇ ਦਾ ਪਾਠ ਜਦੋਂ ਆਪਾਂ ਕਰਦੇ ਹਾਂ ਨਾ, ਤਾਂ ਇੰਨੀ ਭਾਸ਼ਾ ਸੋਝੀ ਬਖਸ਼ ਦਿੰਦੇ ਨੇ ਕਿ ਤੁਹਾਡੇ ਫੈਸਲੇ ਸਟੀਕ ਹੋਣ ਲੱਗ ਜਾਂਦੇ ਨੇ। ਆਪਾਂ ਨੂੰ ਚੰਗੇ ਮਾੜੇ ਦੀ ਪਛਾਣ ਕਰਨ ਦੀ ਯੋਗ ਹੋ ਜਾਂਦੇ ਹਾਂ। ਹਮੇਸ਼ਾ ਸਰਲ ਤੇ ਸਾਦੇ ਜੀਵਨ ਵੱਲ ਹੀ ਪਹਿਲ ਕਰਦੇ ਹਾਂ। ਗੋਬਿੰਦੇ ਮੁਕੰਦੇ ਪਾਠ ਦੇ ਹੋਰ ਤੇ ਹੋਰ ਵੀ ਬਹੁਤ ਵੱਡੇ ਲਾਭ ਨੇ। ਇਸ ਨਾਲ ਆਪਣੇ ਆਪ ਚੱਲਣ ਵਾਲਾ ਦਿਮਾਗ ਦਾ ਹਿੱਸਾ ਤੇਜ਼ ਸ਼ੁੱਧ ਨਕਾਰਾਤਮਕ ਵਿਚਾਰਾਂ ਤੋਂ ਦੂਰ ਹੋ ਜਾਂਦਾ ਹੈ। ਸਰੀਰ ਵਿੱਚ ਆਲਸ ਨਹੀਂ ਆਉਂਦਾ ਤੇ ਨਾ ਹੀ ਸਰੀਰ ਵਿੱਚ ਊਰਜਾ ਦੀ ਕਮੀ ਰਹਿੰਦੀ ਹੈ। ਜੋ ਹਰ ਸਮੇਂ ਡਿੱਗੂ ਡਿੱਗੂ ਕਰਦੇ ਰਹਿੰਦੇ ਨੇ, ਉਹ ਇਸ ਪਾਠ ਨੂੰ ਬੱਤੀ ਵਾਰ ਕਰ ਲਵੋ, ਤੁਸੀਂ ਰੋਗਾਂ ਤੋਂ ਮੁਕਤ ਹੋ ਜਾਓਗੇ। ਭੱਜ ਭੱਜ ਕੇ ਕੰਮ ਕਰੋਗੇ, ਫਿਰ ਸੁਭਾਵਿਕ ਗੱਲ ਹੈ ਆਪੇ ਕਮਾਈ ਵਿੱਚ ਵਾਧਾ ਹੋਵੇਗਾ। ਸੰਗਤ ਜੀ, ਇਹ ਗੱਲਾਂ ਬਹੁਤ ਛੋਟੀਆਂ ਨੇ, ਪਰ ਜਿਸ ਦਿਨ ਆਪਾਂ ਅਪਣਾ ਲਈਆਂ, ਜੀਵਨ ਉਸੇ ਦਿਨ ਸਵਰਗ ਬਣ ਜਾਵੇਗਾ। ਗੱਲ ਸਿਰਫ ਤੇ ਸਿਰਫ ਸਮਝਣ ਦੀ ਹੈ। ਗੁਰਬਾਣੀ ਉਹ ਖਜ਼ਾਨਾ ਹੈ, ਜਿਸ ਦਿਨ ਆਪਾਂ ਇਸ ਦੇ ਲੜ ਲੱਗ ਗਏ, ਫਿਰ ਜ਼ਿੰਦਗੀ ਸਵਰਗ ਬਣ ਜਾਵੇਗੀ। ਸੰਗਤ ਜੀ, ਇੱਕ ਵਾਰ ਨਾ ਇੱਕ ਮਨੁੱਖ ਸੀ, ਉਹ ਫੌਜ ਵਿੱਚ ਭਰਤੀ ਹੋਇਆ ਤੇ ਉਸ ਨੂੰ ਫੌਜ ਵਾਲਿਆਂ ਨੇ ਇਸ ਲਈ ਭਰਤੀ ਕੀਤਾ ਸੀ ਵੀ ਤੂੰ ਵੱਖ-ਵੱਖ ਥਾਵਾਂ ਤੇ ਜਾ ਕੇ ਖੋਜ ਕਰ ਤੇ ਪਤਾ ਕਰ। ਕਹਿੰਦੇ ਉਹ ਲੋਕ ਕਹਿੰਦੇ ਉਹ ਖੋਜ ਕਰਨ ਲਈ ਨਾ ਕਿਸੇ ਥਾਂ ਤੇ ਜਾਂਦਾ ਹੈ। ਜਦੋਂ ਉਸ ਜਗ੍ਹਾ ਤੇ ਗਿਆ ਤਾਂ ਉਹਨੇ ਦੇਖਿਆ ਵੀ ਜਿੱਥੋਂ ਦੀ ਉਹ ਲੰਘ ਕੇ ਜਾਣ ਡਿਆ ਸੀ, ਉੱਥੇ ਬੜੇ ਹੀ ਗਰੀਬ ਲੋਕ ਰਹਿ ਰਹੇ ਸਨ। ਉਹਨਾਂ ਦੇ ਤਨ ਤੇ ਕੱਪੜੇ ਵੀ ਨਹੀਂ ਸਨ ਹੈਗੇ। ਕਹਿੰਦੇ ਉਹ ਕਈਆਂ ਕੋਲ ਤਾਂ ਖਾਣ ਲਈ ਵੀ ਕੁਝ ਨਹੀਂ ਸੀ ਹੈਗਾ। ਉਹ ਲੰਘਦਾ ਲੰਘਦਾ ਜਦੋਂ ਅੱਗੇ ਗਿਆ ਨਾ, ਤਾਂ ਉਦੋਂ ਅੱਗੇ ਇੱਕ ਜੰਗਲ ਸੀ। ਹੁਣ ਜੰਗਲ ਨੂੰ ਪਾਰ ਕਰਦੇ ਕਰਦੇ ਉਹ ਵਿੱਚ ਵਿਚਾਲੇ ਪਹੁੰਚ ਗਿਆ। ਜਦੋਂ ਵਿਚਾਲੇ ਪਹੁੰਚਿਆ ਤਾਂ ਉਹਨੇ ਦੇਖਿਆ ਵੀ ਉੱਥੇ ਸੋਨੇ ਦੀ ਇੱਕ ਬੜੀ ਵੱਡੀ ਖਾਣ ਸੀ। ਵੱਡੇ ਵੱਡੇ ਪਹਾੜ ਸੀ ਸੋਨੇ ਦੇ, ਕਿਸੇ ਪਾਸੇ ਹੀਰਿਆਂ ਦੇ ਪਹਾੜ ਸੀ ਤੇ ਕਿਸੇ ਪਾਸੇ ਚਾਂਦੀ ਦੇ ਪਰਬਤ ਸੀ। ਆਪਾਂ ਇਹ ਕਹਿ ਸਕਦੇ ਹਾਂ ਵੀ ਉੱਥੇ ਬਹੁਤ ਵੱਡਾ ਖਜ਼ਾਨਾ ਸੀ। ਹੁਣ ਉਹਨੇ ਸੋਚਿਆ ਵੀ ਇੱਥੋਂ ਦੀ ਜਿਹੜੇ ਮੈਂ ਲੰਘ ਕੇ ਆਇਆ ਹਾਂ, ਉਹ ਲੋਕ ਬੜੇ ਗਰੀਬ ਸਨ, ਤਨ ਤੇ ਕੱਪੜੇ ਵੀ ਨਹੀਂ ਸਨ ਤੇ ਖਾਣ ਲਈ ਕੋਈ ਚੀਜ਼ ਵੀ ਨਹੀਂ ਸੀ ਹੈਗੀ ਉਹਨਾਂ ਦੇ ਕੋਲ। ਉਹ ਵਿਚਾਰੇ ਇੰਨੀ ਗਰੀਬੀ 'ਚ ਜੀਵਨ ਜਿਉਂਦੇ ਪਏ ਨੇ, ਕਿਉਂ ਨਾ ਐਵੇਂ ਕਰਾਂ ਵੀ ਇੱਕ ਨਕਸ਼ਾ ਬਣਾ ਦਵਾਂ ਤੇ ਉਹ ਇਸ ਥਾਂ ਤੇ ਪਹੁੰਚ ਜਾਣ। ਹੁਣ ਉਸਨੇ ਕੀ ਕੀਤਾ ਵੀ ਉਸ ਥਾਂ ਤੋਂ ਜਦੋਂ ਉਹ ਤੁਰਨ ਲੱਗਾ ਤਾਂ ਜਿੱਥੋਂ ਜਿੱਥੋਂ ਦੀ ਉਹ ਲੰਘਦਾ ਜਾਵੇ, ਰਸਤੇ ਵਿੱਚ ਉਹਨੇ ਰੋੜੇ ਵੱਟੇ ਰੱਖ ਕੇ ਪੱਥਰ ਇਕੱਠੇ ਕਰਕੇ ਨਿਸ਼ਾਨੀਆਂ ਬਣਾਉਂਦਾ ਗਿਆ। ਰੁੱਖਾਂ ਦੇ ਹਿਸਾਬ ਦੇ ਨਾਲ ਉਹਨੇ ਉੱਥੇ ਲੱਕੜਾਂ ਇਕੱਠੀਆਂ ਕਰਕੇ ਤੇ ਨਿਸ਼ਾਨੀਆਂ ਬਣਾਉਂਦਾ ਗਿਆ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿਸ ਤਰਫ ਨੂੰ ਜਾਣਾ ਹੈ। ਥੋੜ੍ਹੀ ਥੋੜ੍ਹੀ ਦੂਰੀ ਤੇ ਉਹਨੇ ਐਵੇਂ ਹੀ ਨਿਸ਼ਾਨ ਬਣਾ ਦਿੱਤੇ ਜਿਸ ਥਾਂ ਤੇ ਉਹ ਆਰਾਮ ਦੇ ਨਾਲ ਪਹੁੰਚ ਸਕਦੇ ਸੀ। ਕਹਿੰਦੇ ਜਦੋਂ ਪਿੰਡ ਦੇ ਕੋਲ ਪਹੁੰਚਿਆ ਤਾਂ ਉਸਨੇ ਇੱਕ ਵਰਕੇ ਦੇ ਉੱਤੇ ਪੂਰੀ ਤਰ੍ਹਾਂ ਉੱਥੋਂ ਦਾ ਨਕਸ਼ਾ ਉਤਾਰ ਦਿੱਤਾ ਸੀ, ਜਿੱਥੇ ਆਸਾਨੀ ਨਾਲ ਉਹ ਲੋਕ ਪਹੁੰਚ ਸਕਦੇ ਸੀ। ਜਦੋਂ ਉਹਨਾਂ ਦੇ ਕੋਲ ਆਇਆ, ਉਹ ਸਾਰੇ ਹੀ ਮਨੁੱਖ ਇਕੱਠੇ ਹੋ ਗਏ। ਉਹਨਾਂ ਦਾ ਜੋ ਮੁਖੀਆ ਸੀ, ਉਹ ਉਸਨੇ ਉਹ ਕਾਗਜ਼ ਦਾ ਟੁਕੜਾ ਜਿਸ ਦੇ ਉੱਪਰ ਨਕਸ਼ਾ ਬਣਿਆ ਸੀ, ਉਹ ਉਸ ਮੁਖੀਏ ਨੂੰ ਦੇ ਦਿੱਤਾ ਤੇ ਕਿਹਾ ਵੀ ਇਹ ਉਹ ਕਾਗਜ਼ ਹੈ ਜਿਸ ਨਾਲ ਤੁਸੀਂ ਆਪਣੀ ਗਰੀਬੀ ਦੂਰ ਕਰ ਸਕਦੇ ਹੋ। ਕਹਿੰਦੇ ਹੁਣ ਨਾ ਲੱਗ ਕਹਿੰਦੇ ਹੁਣ ਲਗਭਗ ਕੋਈ ਦਸ ਵਰਿਆਂ ਦਾ ਉੱਥੇ ਸਮਾਂ ਲੰਘ ਗਿਆ। ਉਹ ਕਾਗਜ਼ ਦੇ ਕੇ ਤੇ ਚਲਾ ਗਿਆ ਸੀ। ਹੁਣ ਦਸ ਵਰਿਆਂ ਬਾਅਦ ਫੇਰ ਉਸ ਨੂੰ ਮੌਕਾ ਮਿਲਿਆ ਉਸ ਪਾਸੇ ਜਾਣ ਦਾ। ਉਹ ਕਹਿੰਦਾ ਕਿ ਮੈਂ ਉਸ ਜਗ੍ਹਾ ਤੇ ਜ਼ਰੂਰ ਜਾਵਾਂਗਾ, ਜਾ ਕੇ ਦੇਖਾਂਗਾ ਵੀ ਲੋਕਾਂ ਦੀ ਗਰੀਬੀ ਦੂਰ ਹੋਈ ਹੈ ਕਿ ਨਹੀਂ। ਜਦੋਂ ਉੱਥੇ ਜਾਂਦਾ ਹੈ ਤਾਂ ਉਹਨਾਂ ਦੀ ਹਾਲਤ ਪਹਿਲਾਂ ਨਾਲੋਂ ਵੀ ਖਰਾਬ ਹੁੰਦੀ ਹੈ। ਉਹ ਹੌਲੀ-ਹੌਲੀ ਜਦੋਂ ਅਗਾਂਹ ਗਿਆ ਤੇ ਉਸਨੇ ਅੱਗੇ ਜਾ ਕੇ ਦੇਖਿਆ ਵੀ ਉਹ ਤਾਂ ਸਿਰਫ ਉਸ ਵਰਕੇ ਦੀ ਉੱਥੇ ਰੱਖ ਕੇ ਪੂਜਾ ਤੇ ਆਰਤੀ ਕਰਦੇ ਪਏ ਸੀ। ਉਹ ਵਰਕੇ ਉੱਤੇ ਕੀ ਲਿਖਿਆ ਸੀ, ਨਾ ਹੀ ਉਹਨਾਂ ਸਮਝਿਆ ਤੇ ਨਾ ਹੀ ਉਹਨਾਂ ਜਾਣਨ ਦੀ ਜਿਹੜੀ ਆਪਣੀ ਹਿੰਮਤ ਕੀਤੀ। ਕਹਿੰਦੀ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੂੰ ਪੁੱਛਿਆ ਵੀ ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਇਹ ਵਰਕਾ ਤੁਹਾਡੀ ਗਰੀਬੀ ਦੂਰ ਕਰ ਦੇਵੇਗਾ। ਉਹਨਾਂ ਕਿਹਾ, ਜੀ ਅਸੀਂ ਤਾਂ ਉਸ ਦਿਨ ਦੇ ਹੀ ਇਸ ਵਰਕੇ ਦੀ ਪੂਜਾ ਕਰਦੇ ਪਏ ਆਂ, ਇਹ ਸਾਡੀ ਜਿਹੜੀ ਆ ਗਰੀਬੀ ਦੂਰ ਕਰ ਦੇਵੇਗਾ। ਉਹਨਾਂ ਕਿਹਾ ਵੀ ਇਹਦੇ ਉੱਤੇ ਜੋ ਨਕਸ਼ਾ ਬਣਿਆ ਸੀ, ਤੁਸੀਂ ਕਦੇ ਉਸ ਥਾਂ ਤੇ ਨਹੀਂ ਗਏ? ਉਹਨਾਂ ਕਿਹਾ ਕਿ ਨਹੀਂ, ਅਸੀਂ ਤਾਂ ਉਸ ਥਾਂ ਤੇ ਨਹੀਂ ਪਹੁੰਚੇ। ਇਸ ਉੱਤੇ ਕੀ ਲਿਖਿਆ ਨਾ ਹੀ ਅਸੀਂ ਸਮਝਿਆ ਤੇ ਨਾ ਹੀ ਅਸੀਂ ਕਦੀ ਹਿੰਮਤ ਕੀਤੀ, ਨਾ ਹੀ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਅਸੀਂ ਸਿਰਫ ਇਹਨੂੰ ਰੱਖ ਕੇ ਤੇ ਪੂਜ ਰਹੇ ਹਾਂ। ਉਹਨੇ ਕਿਹਾ ਵੀ ਭਲੇ ਪੁਰਖੋ, ਇਹ ਤੁਹਾਨੂੰ ਉਸ ਥਾਂ ਤੇ ਪਹੁੰਚਾ ਸਕਦਾ ਸੀ ਜਿੱਥੇ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਸਕਦੀ ਸੀ, ਪਰ ਸ਼ਰਤ ਇਹ ਸੀ ਕਿ ਇਸ ਨੂੰ ਪੜ੍ਹਨਾ ਤੇ ਸਮਝਣਾ ਹੈ। ਉਹੀ ਹਾਲ ਸੰਗਤ ਜੀ ਆਪਣਾ ਹੈ। ਆਪਾਂ ਨੂੰ ਪਾਤਸ਼ਾਹ ਜੀ ਨੇ ਗੁਰਬਾਣੀ ਦਿੱਤੀ ਹੈ। ਆਪਾਂ ਸਭ ਘਰ ਵਿੱਚ ਸਵੇਰੇ ਸ਼ਾਮ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ, ਪਰ ਪਾਤਸ਼ਾਹ ਦੀ ਦਿੱਤੀ ਹੋਈ ਗੁਰਬਾਣੀ ਨੂੰ ਬਿਲਕੁਲ ਨਹੀਂ ਪੜ੍ਹਦੇ ਤੇ ਜੋ ਪੜ੍ਹਦੇ ਨੇ ਉਹ ਅਮਲ ਨਹੀਂ ਕਰਦੇ। ਪਾਤਸ਼ਾਹ ਨੇ ਆਪਾਂ ਨੂੰ ਗੁਰਬਾਣੀ ਵਾਲਾ ਖਜ਼ਾਨਾ ਦਿੱਤਾ ਹੋਇਆ ਹੈ। ਬਸ ਸ਼ਰਤ ਇਹ ਹੈ ਕਿ ਉਸ ਖਜ਼ਾਨੇ ਨੂੰ ਪੜ੍ਹਨਾ ਤੇ ਸਮਝਣਾ ਹੈ ਤੇ ਜ਼ਿੰਦਗੀ ਵਿੱਚ ਸ਼ਾਮਲ ਕਰਨਾ ਹੈ। ਗੁਰਬਾਣੀ ਜੀਵਨ ਜਾਚ ਉਚਾਰਦੀ ਹੈ, ਜੀਵਨ ਨੂੰ ਸਰਲ ਤੇ ਸਾਦਾ ਬਣਾਉਂਦੀ ਹੈ, ਸਾਨੂੰ ਸਾਦਾ ਜੀਵਨ ਜੀਣਾ ਸਿਖਾਉਂਦੀ ਹੈ ਤੇ ਕਰਜ਼ੇ ਤੋਂ ਮੁਕਤੀ ਦਿਲਵਾਉਂਦੀ ਹੈ, ਘਰ 'ਚ ਸੁੱਖਾਂ ਦਾ ਪ੍ਰਸਾਰ ਕਰਦੀ ਹੈ। ਬਸ ਸ਼ਰਤ ਇਹ ਹੈ ਕਿ ਉਹਨੂੰ ਪੜ੍ਹ ਕੇ ਤੇ ਜ਼ਿੰਦਗੀ 'ਚ ਸ਼ਾਮਲ ਕਰਨਾ ਹੈ। ਤਾਂ ਸਾਧ ਸੰਗਤ ਜੀ, ਆਓ ਅੱਜ ਤੋਂ ਆਪਾਂ ਇਹ ਖਜ਼ਾਨੇ ਨੂੰ ਆਪਣੇ ਅੰਦਰ ਥਾਂ ਦਈਏ ਤੇ ਆਪਣੀ ਜ਼ਿੰਦਗੀ ਨੂੰ ਸੌਖੀ ਬਣਾ ਲਈਏ। ਸਾਧ ਸੰਗਤ ਜੀ, ਸਾਰਿਆਂ ਅੱਗੇ ਬੇਨਤੀ ਹੈ ਕਿ ਇਹ ਵੀਡੀਓ ਨੂੰ ਤੁਸੀਂ ਉਸ ਦੇ ਨਾਲ ਸਾਂਝਾ ਕਰੋ ਜਿਸ ਦਾ ਤੁਸੀਂ ਭਲਾ ਕਰਨਾ ਚਾਹੁੰਦੇ ਹੋ, ਜਿਸ ਨੂੰ ਤੁਸੀਂ ਗਿਆਨ ਦੇਣਾ ਚਾਹੁੰਦੇ ਹੋ। ਤੇ ਉਸ ਤੋਂ ਬਾਅਦ ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜਰੂਰ ਲਿਖੋ ਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤਾਂ ਫਿਰ ਆਓ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।